ਆ ਗਈ ਸ਼ਾਮਤ, ਆ ਗਈ ਸ਼ਾਮਤ, ਆ ਗਈ ਸ਼ਾਮਤ। ਨਸ਼ਾ ਵੇਚਣ ਵਾਲਿਆਂ ਲਈ ਆ ਗਈ ਸ਼ਾਮਤ। ਭਗਵੰਤ ਮਾਨ ਸਰਕਾਰ ਹੁਣ ਨਹੀਂ ਛੱਡਦੀ ਨਸ਼ੇ ਵੇਚਣ ਵਾਲਿਆਂ ਵੱਡਿਆਂ ਮਗਰਮੱਛਾਂ ਨੂੰ। ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਤਾਂ ਪੰਜਾਬ ਛੱਡ ਦਿਓ, ਨਹੀਂ ਤਾਂ ਮਾਨ ਸਰਕਾਰ ਲੱਭ ਲਵੇਗੀ ਤੁਹਾਨੂੰ ਖੁੱਡਾਂ ਦੇ ਵਿੱਚ ਵੀ ਨਸ਼ਾ ਵੇਚਣ ਵਾਲਿਓ, ਕਿਉਂਕਿ ਮਾਨ ਸਰਕਾਰ ਨਸ਼ੇ ਵਿਰੁੱਧ ਬਹੁਤ ਸਖਤ ਕਦਮ ਉਠਾ ਰਹੀ ਏ। ਪਿੰਡਾਂ, ਮੁਹੱਲੇ, ਸ਼ਹਿਰਾਂ ਦੇ ਵਿੱਚ ਮੀਟਿੰਗਾਂ ਕਰਕੇ ਪੂਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਏ ਕਿ ਕੌਣ ਨਸ਼ੇ ਵੇਚਦਾ ਏ ਤੇ ਉਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਏ, ਜਾਂ ਤਾਂ ਨਸ਼ੇ ਵੇਚਣਾ ਬੰਦ ਕਰ ਦਿਓ, ਨਹੀਂ ਤਾਂ ਹੋਵੇਗਾ ਤੁਹਾਡਾ ਬੁਰਾ ਹਸ਼ਰ। ਦੇਖੋ Bright Sun twenty-one ਦੀ ਰਿਪੋਰਟ ਰਿਪੋਰਟ।
ਸਾਡਾ ਅਸੀਂ ਪਹਿਲਾਂ ਹੀ ਬੜੇ ਹੌਸਲੇ ਵਿੱਚ ਸੀਗੇ, ਡਾਕਟਰ ਸਾਹਿਬ ਤੋਂ ਆਪਣੇ ਦਰਮਿਆਨ ਪਾ ਕੇ ਸਾਡਾ ਹੌਸਲਾ ਹੋਰ ਵੱਧ ਗਿਆ।
Oh, very good.
ਅਸੀਂ ਇਹਨਾਂ ਦੇ ਮਸ਼ਕੂਰ ਹਾਂ, ਇਹਨਾਂ ਨੂੰ ਜੀ ਆਇਆਂ ਆਖਦੇ। ਡਾਕਟਰ ਸਾਹਿਬ ਬੈਠੋ, ਪਲੀਜ਼ ਬੈਠੋ, ਬੈਠੋ। ਹਾਂਜੀ, ਬੈਠੋ। ਕਰਦੇ ਯਾਰ।
ਬਹੁਤ ਹੀ ਸਤਿਕਾਰਯੋਗ ਪੰਜਾਬ ਸਰਕਾਰ ਤੁਹਾਡੇ ਦੁਆਰ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਹੈ ਕਿ ਆਪਣੇ ਇਸ ਸਮਾਜ ਨੂੰ ਆਪਾਂ ਬਚਾਉਣਾ ਕਿੱਦਾਂ ਹੈ। ਅੱਜ ਤੁਹਾਡੇ ਹੱਥ ਸਾਰੀ ਬਾਗਡੋਰ ਆ। ਜਿਹੜਾ ਵੀ ਕੋਈ ਆਪਣੇ ਇਲਾਕੇ ਦੇ ਤੋਂ ਡਾਕਟਰ ਸਾਹਿਬ ਆਏ ਹੈ, ਕਾਰਪੋਰੇਸ਼ਨ ਤੋਂ ਮੈਡਮ ਮਮਤਾ ਜੀ ਆਏ ਹੈ, ਹੋਰ ਬਹੁਤ ਹੀ ਇਲਾਕੇ ਦੇ ਬਹੁਤ ਹੀ ਸੂਝਵਾਨ ਜਿਹੜੇ ਜੇ ਇੱਥੇ ਪਹੁੰਚੇ ਆ, ਮੈਂ ਸਭ ਦਾ ਬਹੁਤ ਬਹੁਤ welcome ਕਰਦਾ, ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਇਸ ਜਿਹੜਾ ਜੇ ਉਪਰਾਲਾ ਸਰਕਾਰ ਕਰ ਰਹੀ ਆ, ਇਸ ਦਾ ਸਹਿਯੋਗ ਕਰੋ, ਵੱਧ ਚੜ੍ਹ ਕੇ ਸਹਿਯੋਗ ਕਰੋ। ਸਜਾ- ਸਰਕਾਰ ਤੁਹਾਡੇ ਨਾਲ ਖੜੀ ਆ, ਤੁਸੀਂ ਸਰਕਾਰ ਨਾਲ ਖੜੇ ਹੋ ਜਾਓ, ਬਸ ਇਹ ਕੰਮ ਜਿਹੜਾ ਉਹ ਸਿਰੇ ਚੜ੍ਹ ਜਾਏਗਾ। ਕੋਈ ਚੀਜ਼ ਦੁਨੀਆ ਦੀ ਇੱਦਾਂ ਦੀ ਨਹੀਂ ਜਿਹੜੀ ਕਿ ਖਤਮ ਨਹੀਂ ਹੋ ਸਕਦੀ ਹੋ ਸਕਦੀ ਉਹਨੂੰ ਖਤਮ ਕਰਨ ਦਾ ਜਜ਼ਬਾ ਜਿਹੜਾ ਆ ਸਾਡੇ ਅੰਦਰ ਹੋਣਾ ਚਾਹੀਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਨਾਰਥ ਜਲੰਧਰ ਦੀ ਆਨ ਬਾਨ ਸ਼ਾਨ, ਵਾਰਡ ਨੰਬਰ ਅਠੱਤਰ ਤੋਂ ਮੇਰੇ ਸਾਥੀ।
ਯੁੱਧ ਨਸ਼ਿਆਂ ਦੇ ਵਿਰੁੱਧ ਤੇ ਅੱਜ ਸਾਡੇ ਵਾਰਡ ਨੰਬਰ ਸਤੱਤਰ ਦੇ ਵਿੱਚ ਸਾਡੇ ਮਾਨਯੋਗ ਡਾਕਟਰ ਬੀ ਡੀ ਸ਼ਰਮਾ ਜੀ ਦੇ ਦਫ਼ਤਰ ਦੇ ਵਿੱਚ ਰੱਖੀ ਗਈ ਹੈ ਔਰ ਸਾਡੇ ਵਿੱਚ ਜਿੰਨੇ ਇਸ ਇਲਾਕੇ ਦੇ ਲੋਕ ਆਏ ਆ, ਮੈਂ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ ਔਰ ਉੱਥੇ ਜਿੱਥੇ ਸਾਡੀ ਪ੍ਰਸ਼ਾਸਨ ਦੀ ਨਗਰ ਨਿਗਮ ਦੀ ਟੀਮ ਵੀ ਆਈ ਆ, ਮੈਂ ਉਹਨਾਂ ਦੇ ਵੀ ਜੀ ਆਇਆਂ ਨੂੰ ਆਖਦਾ। ਔਰ ਸਾਡੇ ਇਲਾਕੇ ਦੀ ਸ਼ਾਨ ਸਾਡੇ ਹਲਕਾ ਇੰਚਾਰਜ ਦਿਨੇਸ਼ ਧਾਲ ਜੀ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੀਆਂ ਜਿਹੜੀਆਂ ਮੀਟਿੰਗਾਂ ਵਾ ਕੀਤੀਆਂ ਜਾ ਰਹੀਆਂ ਵਾ। ਔਰ ਅੱਗੇ ਜਿਹੜਾ ਸੀ ਨਾ, ਜਦੋਂ ਅਸੀਂ ਗੱਲ ਕਰਦੇ ਸੀ ਨਾ ਜੀ ਨਸ਼ਾ ਖਤਮ ਕਰਨ ਦੀ, ਤੇ ਮਨ ਦੇ ਵਿੱਚ ਲੋਕਾਂ ਦੇ ਇੱਕ ਡਰ ਸੀ। ਉਹ ਡਰ ਕੀ ਸੀ ਵੀ ਅਸੀਂ ਪੂਰਾ ਪ੍ਰਸ਼ਾਸਨ, ਰਾਜਨੀਤਿਕ, ਸਮਾਜਿਕ, ਧਾਰਮਿਕ ਲੋਕ, ਇਲਾਕਿਆਂ ਦੇ ਲੋਕ ਸਾਡੀਆਂ, ਤੁਸੀਂ ਦੇਖਿਆ ਪਹਿਲੀ ਸਰਕਾਰ ਆ ਜਿਹਨੇ ਕਿਸੇ ਤਸਕਰਾਂ ਦੇ ਘਰਾਂ ਨੂੰ ਤੋੜ-ਫੋੜ ਕੀਤੀ ਆ, ਪੂਰੇ ਪੂਰੇ ਘਰ ਢਾਹ। ਤੁਹਾਨੂੰ ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ। ਇੱਥੋਂ ਤੱਕ ਸੀਐਮ ਸਾਹਿਬ ਨੇ WhatsApp ਦਾ ਨੰਬਰ ਲਾਂਚ ਕੀਤਾ ਵਾ। ਬਹੁਤ ਸਾਰੀਆਂ ਲੋਕੀ ਉਹਦੇ ਉੱਤੇ ਨੰਬਰ ਤੇ ਫੋਨ ਕਰਕੇ ਕੰਪਲੇਂਟਾਂ ਕਰ ਰਹੇ ਆ, ਕਿਉਂਕਿ ਲੋਕਾਂ ਨੇ ਹੁਣ ਐਕਸ਼ਨ ਹੁੰਦਾ ਵੇਖਿਆ ਔਰ ਉਹਨਾਂ ਨੇ ਜਦੋਂ ਐਕਸ਼ਨ ਵੇਖਿਆ, ਉਹਨਾਂ ਦੇ ਮਨ ਦੇ ਵਿੱਚ ਵੀ ਭਾਵ ਆਇਆ ਵੀ ਸਰਕਾਰ ਦਾ ਪੂਰਾ ਜਿਹੜਾ ਇਸ ਟਾਈਮ ਜਿਹੜਾ ਧਿਆਨ ਆ, ਉਹ ਨਸ਼ਾ ਖਤਮ ਕਰਨ ਵਾਲੇ ਪਾਸੇ ਹੈਗਾ ਵਾ। ਤੇ ਹੁਣ ਸਾਨੂੰ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ, ਲੋਕਾਂ ਦੇ ਵਿੱਚ ਉਤਸ਼ਾਹ ਵਾ, ਲੋਕ ਦੱਸਣ ਲੱਗ ਪਏ ਆ, ਉਹਨਾਂ ਦੇ ਵਿੱਚ ਜਿਹੜਾ ਮਨ ਦੇ ਵਿੱਚ ਡਰ ਤੇ ਭੈ ਸੀ ਉਹ ਖਤਮ ਹੋ ਗਿਆ ਵਾ, ਕਿਉਂਕਿ ਜਦੋਂ ਕੁਝ ਨਜ਼ਰ ਆਵੇ ਤਾਂ ਹੀ ਸਮਾਜ ਅੱਗੇ ਵਧਦਾ ਵਾ। ਸੋ ਆਪਾਂ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ।
ਜਿੰਨੇ ਵੀ ਸਟੇਜ ਤੇ, ਮੰਚ ਤੇ ਵਿਰਾਜਮਾਨ ਸਾਡੇ ਵੱਡੇ ਵੀਰ ਸਾਰੇ ਬੈਠੇ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ welcome ਹੈ ਜੀ। ਮੈਂ ਜਿੱਦਾਂ ਸ਼ਾਰਦਾ ਜੀ ਨੇ ਇਹ ਗੱਲ ਕਹੀ ਜੀ, ਪਹਿਲਾਂ ਲੋਕ ਡਰਦੇ ਸੀਗੇ, ਇਹ ਬਿਲਕੁਲ ਸਹੀ ਕਿਹਾ ਜੀ, ਪਹਿਲਾਂ ਲੋਕ ਵਾਕਈ ਡਰਦੇ ਸੀਗੇ। ਤੇ ਹੁਣ ਜਿਹੜੀ ਤੁਸੀਂ ਇਹ ਮੁਹਿੰਮ ਚਲਾਈ ਹੈ, ਇਹਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਜੀ। ਹੋਰ ਵੀ ਸਰਕਾਰ ਨੇ ਬਹੁਤ ਵਧੀਆ ਵਧੀਆ ਕੰਮ ਕੀਤੇ, ਪਰ ਇਹ ਸਭ ਤੋਂ ਇੰਪੋਰਟੈਂਟ ਕੰਮ ਸੀਗਾ ਜਿਹਦੇ ਕਰਕੇ ਬਹੁਤ ਜ਼ਿਆਦਾ ਕ੍ਰਾਈਮ ਵੱਧਦੇ ਸੀਗੇ। ਹੁਣ ਕ੍ਰਾਈਮ ਦੀ ਰੇਸ਼ੋ ਹੈ ਜਿਹੜੀ ਬਹੁਤ ਘਟ ਗਈ ਹੈ। ਇਸ ਕਰਕੇ ਜੀ ਮੈਂ ਆਪਣੀ ਜਲੰਧਰ ਟ੍ਰੇਡਰ ਮੈਨੂਫੈਕਚਰਿੰਗ ਐਸੋਸੀਏਸ਼ਨ ਵੱਲੋਂ ਵੀ ਤੁਹਾਨੂੰ ਬਹੁਤ ਧੰਨਵਾਦ ਕਹਿਣਾ ਚਾਹੁੰਦਾ ਜੀ। ਤੇ ਸਾਡੀ ਸਪੋਰਟ ਦੀ ਜਿੱਥੇ ਲੋੜ ਹੋਵੇ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ ਜੀ, ਮੋਢੇ ਨਾਲ ਮੋਢਾ ਲਾ ਕੇ।
ਬੈਠਿਆ ਤਾਂ ਸਾਡੇ ਲਈ ਮੁੱਖ ਮੰਤਰੀ। ਮੈਂ ਕਹੂੰਗਾ ਸਾਡੇ ਇਲਾਕੇ ਦੇ ਆਨ ਬਾਨ ਸ਼ਾਨ ਦਿਨੇਸ਼ ਲਾਲ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਔਰ ਤੁਹਾਨੂੰ ਇਹ ਐਡਵਾਈਸ ਕਰਨਗੇ ਕਿ ਤੁਸੀਂ ਸਾਰੀ ਪਬਲਿਕ ਦੇ ਨਾਲ, ਸਾਰੇ ਸਮਾਜ ਦੇ ਨਾਲ ਆਪਾਂ ਇਕੱਠੇ ਹੋ ਕੇ ਚੱਲਣਾ ਹੈ। ਤੇ ਮੈਂ ਦੋ ਮਿੰਟ ਲਈ ਪੁਲਿਸ ਆਫੀਸਰ।
ਨਸ਼ਾ ਵਿਰੁੱਧ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਰਲ ਕੇ ਇਹ ਜਿਹੜਾ ਮੁਹਿੰਮ ਚਲਾਈ ਹੈ ਮੁਹਿੰਮ ਚਲਾਈ ਹੈ ਇਹ ਬਹੁਤ ਹੀ ਵਧੀਆ, ਕਿਉਂਕਿ ਨਸ਼ਾ ਜਿਹੜਾ ਜਦੋਂ ਜਿਹਦੇ ਘਰ ਜਾਂਦਾ ਉਹਨੂੰ ਪਤਾ ਹੁੰਦਾ ਵੀ ਕਿੰਨਾ ਬੇੜਾ ਗਰਕ ਹੁੰਦਾ। ਬੱਚੇ ਉਹਨਾਂ ਦੇ ਭਾਂਡੇ ਤੱਕ ਵੇਚਣ ਲੱਗ ਪੈਂਦੇ ਆ, ਮੁੜ ਕੇ ਖੋਹਾਂ ਚੋਰੀਆਂ ਲੁੱਟਾਂ ਕਰਨ ਲੱਗ ਪੈਂਦੇ ਆ। ਚਲੋ ਸਰਕਾਰ ਨੇ ਜੋ ਜਿਹੜੀ ਮੁਹਿੰਮ ਚਲਾਈ ਆ, ਪ੍ਰਸ਼ਾਸਨ ਨੇ ਰਲ ਕੇ ਚਲਾਈ ਆ, ਵੱਧ ਤੋਂ ਵੱਧ ਫੜ ਕੇ ਆਪਾਂ ਜਿੰਨੇ ਵੀ ਨਸ਼ੇੜੀ ਸੀਗੇ, ਸਮਗਲਰ ਸੀਗੇ, ਫੜ ਕੇ ਆਪਾਂ ਜੇਲ੍ਹ ਭੇਜੇ ਆ ਤੇ ਅੱਗੇ ਵੀ ਭੇਜਦੇ ਰਵਾਂਗੇ। ਪਰ ਦੂਸਰੀ ਇਹ ਗੱਲ ਆ ਵੀ ਤੁਸੀਂ ਸਾਰੇ ਸਿਆਣੇ ਹੋ, ਆਪਣੇ ਬੱਚਿਆਂ ਦਾ ਥੋੜ੍ਹਾ ਟਾਈਮ ਜ਼ਰੂਰ ਕੱਢੋ। ਜਿਹੜੇ ਛੋਟੇ ਬੱਚੇ ਆ ਤੁਹਾਡੇ ਬਾਰਾਂ ਗਿਆਰਾਂ ਸਾਲ ਦਾ, ਤੇਰਾਂ ਸਾਲ ਦਾ, ਉਹਨਾਂ ਨੂੰ ਜ਼ਰੂਰ ਆਪਾਂ ਘਰ ਤੋਂ ਜੇ ਚਲਾਵਾਂਗੇ ਇਹ ਮੁਹਿੰਮ, ਆਪਣੇ ਬੱਚਿਆਂ ਦੀ ਦੇਖ ਰੇਖ ਕਰਾਂਗੇ, ਉਹ ਕਿੱਥੇ ਗਿਆ, ਕਿੱਥੋਂ ਆਉਂਦਾ, ਕੀ ਕਰਦਾ, ਉਹਦੀ ਨੂੰ ਦੱਸਾਂਗੇ ਚੰਗਾ ਮਾੜਾ ਕੀ ਹੈ, ਤੇ ਉਹਦੇ ਨਾਲ ਵੀ ਬਹੁਤ ਇਹ ਚੀਜ਼ ਤੇ ਅਸਰ ਪਊਗਾ। ਕਿਉਂਕਿ ਬੱਚਾ ਜੇ ਮਾਂ ਪਿਓ ਦੇ ਘਰ ਸਿੱਖਿਆ ਦਊਗਾ ਉਹਨੂੰ ਵਧੀਆ ਵੀ ਆਹ ਚੀਜ਼ ਤੇਰੇ ਲਈ ਮਾੜੀ ਆ, ਚੰਗੀ ਹੈ, ਜੋ ਉਹ ਗ੍ਰਹਿਣ ਕਰੂਗਾ। ਜੇ ਆਪਾਂ ਬੱਚੇ ਨੂੰ ਧਿਆਨ ਨਹੀਂ ਦੇਵਾਂਗੇ ਤਾਂ ਹੋ ਸਕਦਾ ਉਹ ਭਟਕ ਜਾਵੇ। ਇਸ ਕਰਕੇ ਤੁਹਾਡੇ ਸਹਿਯੋਗ ਦੀ ਜ਼ਿਆਦਾ ਲੋੜ ਆ। ਪਬਲਿਕ ਦੇ ਸਹਿਯੋਗ ਤੋਂ ਬਗੈਰ ਕੋਈ ਵੀ ਕੰਮ ਜਿਹੜਾ ਉਹ ਇਕੱਲਾ ਪ੍ਰਸ਼ਾਸਨ ਜਾਂ ਇਕੱਲੀ ਪੁਲਿਸ ਨਹੀਂ ਕਰ ਸਕਦੀ, ਨਾ ਸਰਕਾਰ ਕਰ ਸਕਦੀ, ਨਾ ਪਬਲਿਕ ਦਾ ਸਹਿਯੋਗ ਨਾ ਹੋਵੇ। ਤੁਹਾਡਾ ਸਹਿਯੋਗ ਦੀ ਸਾਨੂੰ ਲੋੜ ਹੈ, ਤੁਹਾਡਾ ਸਹਿਯੋਗ ਮਿਲ ਵੀ ਰਿਹਾ। ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਹੋਰ ਸਹਿਯੋਗ ਵੀ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਸਾਡੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਹੈ। ਉਹਦੇ 'ਚ ਅੱਜ ਉਪਸਥਿਤ ਸਾਰੇ, ਮੈਂ ਤਾਂ ਜਿੰਨੇ ਵੀ ਲੋਕ ਅੱਜ ਇੱਥੇ ਇਕੱਠੇ ਹੋਏ ਨੇ, ਉਹਨਾਂ ਸਾਰਿਆਂ ਨੂੰ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ ਜਿਹੜੇ ਨਿਸ਼ਠਾ ਰੱਖਦੇ ਨੇ ਤੇ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਪਿਆਰ ਕਰਦੇ ਨੇ, ਉਹ ਲੋਕ ਜਿਹੜੇ ਅੱਜ ਇਕੱਠੇ ਹੋਏ ਨੇ, ਪਹਿਲੇ ਤਾਂ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਜਿੱਦਾਂ ਕਿ ਤੁਸੀਂ ਸਾਰੇ ਵਕਤਾ ਜਿਹੜੇ ਬੋਲੇ, ਸਾਰਿਆਂ ਦੇ ਵਿਚਾਰ ਸੁਣੇ, ਬਹੁਤ ਹੀ ਚੰਗੀ ਗੱਲ ਏ। ਸਮਾਜ ਦੇ ਵਿੱਚ ਅੱਜ ਵੀ ਇੰਨੇ ਲੋਕ ਜਿਹੜੇ ਨੇ ਇਕੱਠੇ ਨੇ, ਕੋਈ ਵੀ ਸਮਾਜਿਕ ਬੁਰਾਈ ਹੋਵੇ। ਤੁਸੀਂ ਪਿੱਛੇ ਜੇ ਦੇਖਿਆ ਪਾਕਿਸਤਾਨ ਦੇ ਨਾਲ ਜੰਗ ਤਾਂ ਨਹੀਂ ਉਹਨੂੰ ਕਹਿ ਸਕਦੇ, ਪਰ ਜੰਗ ਵਰਗੀ ਸੀ ਉਹ ਜਿਹੜੀ ਲੜਾਈ ਚੱਲੀ। ਉਹਦੇ 'ਚ ਸਾਡੀ ਭਾਰਤੀ ਸੈਨਾ ਨੇ ਪਾਕਿਸਤਾਨ ਦਾ ਬਹੁਤ ਨੁਕਸਾਨ ਕੀਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਡਰੋਨ ਵਗੈਰਾ ਜਾਂ ਮਿਜ਼ਾਈਲਾਂ ਕੁਝ ਛੱਡੀਆਂ ਤੇ ਸਾਡੀ ਸੈਨਾ ਦਾ ਬਹੁਤ ਹੀ ਗਰਵ ਦੀ ਗੱਲ ਹੈ, ਉਹਨਾਂ ਤੇ ਅਸੀਂ ਗਰਵ ਕਰਦੇ ਹਾਂ ਆਪਣੀ ਸੈਨਾ ਤੇ। ਉਹਨਾਂ ਨੇ ਜਿਹੜੇ ਸਿਸਟਮ, ਏਅਰ ਡਿਫੈਂਸ ਸਿਸਟਮ ਲਾਏ ਸੀਗੇ, ਉਹਨਾਂ ਚੋਂ ਕਿਤੇ ਵੀ ਕਿਸੇ ਮਿਜ਼ਾਈਲ ਨਾਲ ਜਾਂ ਕਿਸੇ ਚੀਜ਼ ਨਾਲ ਨੁਕਸਾਨ ਨਹੀਂ ਹੋਇਆ ਕਿਤੇ ਵੀ। ਛੱਡੇ ਉਹਨਾਂ ਨੇ ਬਹੁਤ, ਪਰ ਸਾਰੇ ਅਸਮਾਨ ਦੇ ਵਿੱਚ ਹੀ ਸਾਰੇ ਖਤਮ ਕਰ ਦਿੱਤੇ। ਉਸ ਸਮੇਂ ਮੈਂ ਇੱਕ ਚੀਜ਼ ਦੇਖੀ ਸੀ, ਜਦੋਂ ਰਾਤ ਪਤਾ ਲੱਗਦਾ ਸੀ ਕਿ ਅੱਜ ਬਲੈਕ ਆਊਟ ਹੋ ਗਿਆ, ਅੱਜ ਡਰੋਨ ਆ ਰਹੇ ਨੇ, ਅੱਜ ਇਦਾਂ ਹੋਏਗਾ, ਅਸੀਂ ਸਾਰੇ ਲੋਕ ਉੱਥੇ ਆਪਣੇ ਕੋਠਿਆਂ 'ਚ, ਘਰਾਂ 'ਚ, ਪਾਰਕਾਂ 'ਚ, ਮੁਹੱਲਿਆਂ 'ਚ ਸਾਰੇ ਇਕੱਠੇ ਹੋ ਜਾਂਦੇ। ਉਹ ਜਦੋਂ ਇਕੱਠੇ ਹੁੰਦੇ ਸੀ, ਉਹਦੇ 'ਚ ਹਿੰਦੂ ਵੀ ਸੀ, ਸਿੱਖ ਵੀ ਸੀ, ਮੁਸਲਮਾਨ ਵੀ ਸੀ, ਈਸਾਈ ਵੀ ਸੀ, ਸਾਰੇ ਸੀ। ਉਸ ਟਾਈਮ ਤੇ ਇੱਕ ਜਿਹੜੀ ਮੈਂ ਚੀਜ਼ ਦੇਖੀ, ਦੇਸ਼ ਭਗਤੀ ਦਾ ਇੱਕ ਜਜ਼ਬਾ ਜਿਹੜਾ ਉਹ ਸਾਰੇ ਲੋਕਾਂ ਦੇ ਵਿੱਚ ਸੀ। ਉਹ ਵੀ ਇੱਕ ਯੁੱਧ ਸੀ, ਜਿੱਦਾਂ ਕਿ ਪਾਕਿਸਤਾਨ ਦੀ ਏਜੰਸੀ ਆਈਐਸਆਈ
ਸਾਡੇ ਦੇਸ਼ ਦੇ ਵਿੱਚ ਨਸ਼ਾ ਭੇਜਦੀ ਹੈ, ਕਿਉਂਕਿ ਅਸੀਂ ਪੰਜਾਬ ਜਿਹੜੀ ਬਾਰਡਰ ਸਟੇਟ ਬਾਰਡਰ ਸਟੇਟ ਕਰਕੇ ਇੱਥੇ ਦੇ ਲੋਕ ਵੀ, ਤੁਸੀਂ ਪੁਰਾਣੇ ਇਤਿਹਾਸ ਦੇਖ ਲਓ, ਭਾਵੇਂ ਮੁਗਲ ਆਏ, ਭਾਵੇਂ ਅੰਗਰੇਜ਼ ਆਏ, ਭਾਵੇਂ ਸਿਕੰਦਰ ਆਇਆ, ਕੋਈ ਵੀ ਆਇਆ, ਪੰਜਾਬ ਦੇ ਲੋਕਾਂ ਨੇ ਡਟ ਕੇ ਮੁਕਾਬਲਾ ਕੀਤਾ ਉਹਨਾਂ ਕੀਤਾ।
ਇੱਕ ਸਾਫ਼ ਐਨਵਾਇਰਮੈਂਟ ਦੇਣ ਵਾਸਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਅਸੀਂ ਹਰ ਵਾਰਡਾਂ ਜਾ ਕੇ, ਮੁਹੱਲਿਆਂ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਨਸ਼ੇ ਦੇ ਜਿਹੜੇ ਬੈਡ ਇਫੈਕਟ ਨੇ, ਜਿਹੜੇ ਨਸ਼ੇ ਦੇ ਕਾਰਨ ਨੁਕਸਾਨ ਹੁੰਦੇ ਨੇ, ਪਰਿਵਾਰ ਖਰਾਬ ਹੋ ਜਾਂਦੇ ਨੇ, ਉਹ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਜਿਹੜੀ ਮਾੜਾ ਸੰਤਾਪ ਕਈ ਪਰਿਵਾਰਾਂ ਨੇ ਜਿਹੜਾ ਭੋਗ ਲਿਆ, ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਪਰਿਵਾਰਾਂ ਤੱਕ ਇਹ ਅੱਗ ਜਿਹੜੀ ਨਾ ਪਹੁੰਚੇ, ਤੇ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ, ਤਾਂ ਕਿ ਇਸ ਜਿਹੜਾ ਇਹ ਅੱਗ ਜਿਹੜੀ ਇਹਨੂੰ ਇੱਥੇ ਹੀ ਖਤਮ ਕਰ ਦਈਏ, ਇੱਥੇ ਬੁਝਾ ਦਈਏ।
ਕੱਲ ਸਾਹਿਬ, ਕਿੰਨੇ ਵਾਰਡਾਂ 'ਚ ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਤਿੰਨ ਵਾਰਡਾਂ ਜੀ।
ਠੀਕ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਵਾਰਡਾਂ ਦੇ ਇਲਾ- ਇਲਾਕਾ ਨਿਵਾਸੀਆਂ ਨੂੰ?
ਸਾਰੇ ਲੋਕਾਂ ਨੂੰ ਦੇਖੋ ਜੀ, ਇਹ ਜਿਹੜੇ ਜਿਹੜੀਆਂ ਮੀਟਿੰਗਾਂ ਨੇ, ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ ਕਰ ਰਹੇ ਹਾਂ, ਪਰ ਅਸੀਂ ਇਹਨੂੰ ਬਿਲਕੁਲ ਪੋਲੀਟੀਕਲ ਨਹੀਂ ਲੈ ਕੇ ਚੱਲ ਰਹੇ। ਅਸੀਂ ਇਹਨੂੰ ਇਹ ਸਮਝਦੇ, ਇੱਥੇ ਅਕਾਲੀ ਦਲ, ਬੀਜੇਪੀ, ਕਾਂਗਰਸ, ਆਪ, ਸਾਰੇ ਅਸੀਂ ਇਕੱਠੇ ਹੋ ਕੇ, ਕਿਉਂਕਿ ਇਹ ਇੱਕ ਜਿਹੜੀ ਲੜਾਈ ਜਿਹੜੀ ਇਹ ਸਮਾਜ ਦੇ ਹੱਕ ਵਾਸਤੇ ਵੀ, ਸਾਡੀ ਜਨਰੇਸ਼ਨ ਦੇ ਹੱਕ ਵਾਸਤੇ ਵੀ, ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਅੰਜਾਮ ਦਈਏ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ।
ਹਾਂਜੀ ਡਾਕਟਰ ਸਾਹਿਬ, ਤੁਸੀਂ ਆਪਣੇ ਵਾਰਡ 'ਚ ਕਰਾਈ ਹੈ ਜੋ ਮੀਟਿੰਗ ਕਰਾਈ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਥੋੜੀ ਮੈਂ ਕਿਹਾ ਜੀ ਵਾਰਡ ਨੰਬਰ ਸੱਤਰ ਆਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਜੇ ਇਹ ਇੱਕ ਉਪਰਾਲਾ ਕੀਤਾ, ਜਿਹੜਾ ਪੰਜਾਬ ਦੇ ਵਿੱਚ ਪੰਜਵਾਂ ਦਰਿਆ ਵਗ ਰਿਹਾ ਸੀਗਾ, ਉਸ ਦਰਿਆ ਨੂੰ ਰੋਕਣ ਦੀ ਜਿਹੜੀ ਜੇ ਬਹੁਤ ਵੱਡੀ ਇਹ ਇੱਕ ਲੜਾਈ ਆ, ਜਿਹੜੇ ਜੇ ਯੁੱਧ ਨਸ਼ਿਆਂ ਵਿਰੁੱਧ।
ਦੱਸ ਦਿਓ ਮਾੜਾ ਜਿਹਾ।
ਇਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਗਰਵਾਦ ਆਇਆ ਸੀ, ਉਸੇ ਤਰ੍ਹਾਂ ਇਹ ਵੀ ਇਸ ਦਾ ਇੱਕ ਪਾਰਟ ਹੈ। ਜਿਹੜੇ ਜੇ ਨਸ਼ਾ ਆ, ਇਹ ਵੀ ਉਗਰਵਾਦ ਦੇ ਵਿੱਚ ਹੀ ਇੱਕ ਪਾਰਟ ਆਉਂਦਾ, ਕਿਉਂਕਿ ਇਹਦੇ ਵਿੱਚ ਸਾਡੀ ਯੂਥ ਜਿਹੜੀ ਆ, ਉਹ ਯੂਥ ਇਸ ਦਲਦਲ ਦੇ ਵਿੱਚ ਫਸਾ ਦੇਣੀ ਜਿਹੜੀ ਜੇ ਨਿਕਲ ਹੀ ਨਾ ਸਕੇ। ਜਿਸ ਨੂੰ ਹੁਣ ਇਸ ਨੂੰ ਸਰਕਾਰ ਨੇ ਜੋ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਇਸ ਨੂੰ ਬੰਦ ਕਰਨ ਲਈ ਇੱਕ ਲੜਾਈ ਸਟਾਰਟ ਕੀਤੀ ਹੈ, ਔਰ ਇਹ ਲੜਾਈ ਜਿਹੜੀ ਆਪਾਂ ਜਿੱਤਣੀ ਹੈ, ਤੇ ਜਿੱਤ ਲੜਾਈ ਤਦੇ ਸਕਦੇ ਹਾਂ ਤਾਂ ਸਰਕਾਰਾਂ ਦਾ ਸਹਿਯੋਗ ਇਕੱਲਾ ਨਹੀਂ ਹੋ ਸਕਦਾ, ਉਹਦੇ ਵਿੱਚ ਸਾਰੀ ਆਮ ਜਨਤਾ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਆ। ਜਿੰਨੀ ਦੇਰ ਆਮ ਜਨਤਾ ਦਾ ਸਹਿਯੋਗ ਨਾਲ ਨਹੀਂ ਹੋਏਗਾ, ਉਨੀ ਦੇਰ ਲੜਾਈ ਨਹੀਂ ਜਿੱਤ ਸਕਦੇ। ਲੜਾਈ ਤਾਂ ਹੀ ਜਿੱਤਾਂਗੇ ਜਦੋਂ ਜਨ ਜਨ ਦਾ ਸਹਿਯੋਗ ਜਿਹੜਾ ਸਾਡੇ ਨਾਲ ਹੋਊਗਾ। ਇਸ ਲਈ ਜਨ ਜਨ ਦੇ ਨਾਲ ਸਹਿਯੋਗ ਕਰਨ ਲਈ ਇਹ ਸੁਨੇਹਾ ਦੇ ਰਹੇ ਆਪਾਂ ਕਿ ਹਰ ਘਰ ਦੇ ਵਿੱਚ ਮੈਸੇਜ ਜਾਵੇ ਕਿ ਸਰਕਾਰ ਜਿਹੜੀ ਤੁਹਾਡੇ ਨਾਲ ਖੜੀ ਹੈ, ਤੁਸੀਂ ਇਸ ਲੜਾਈ ਦੇ ਵਿੱਚ ਸਾਡੇ ਨਾਲ ਸਹਿਯੋਗ ਕਰੋ, ਔਰ ਜਦੋਂ ਲੋਕਾਂ ਦਾ ਸਹਿਯੋਗ ਹੋਏਗਾ ਤਾਂ ਅਸੀਂ ਇਸ ਜਿੱਤ ਨੂੰ ਨਿਸ਼ਚਿਤ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜਾ ਕੋਹੜ ਹੈ, ਇਹਨੂੰ ਕੱਢ ਦਾਂਗੇ।
ਤੁਹਾਡੇ ਵਾਰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਤੁਹਾਨੂੰ ਅੱਜ?
ਮੇਰੇ ਮੈਂ ਆਪਣੇ ਵਾਰਡ ਦੀ ਜ਼ਿੰਮੇਵਾਰੀ ਲੈਂਦਾ, ਮੈਂ ਆਪਣੇ ਵਾਰਡ ਦੀ ਪੂਰੇ ਕੋਈ ਇਲਾਕੇ ਦੇ ਵਿੱਚ ਨਾ ਆਪਾਂ ਨਸ਼ਾ ਹੋਣ ਦੇਣਾ ਤੇ ਨਾ ਕਰਨ ਦੇਣਾ ਕਿਸੇ ਨੂੰ, ਨਾ ਵਿਕਣ ਦੇਣਾ। ਕੋਈ ਵੀ ਅਗਰ ਬਿਮਾਰ ਇੱਦਾਂ ਦਾ ਆਂਦਾ ਸਾਡੇ ਕੋਲ ਕਿ ਨਸ਼ਾ ਕੀਤਾ ਆ ਜਾਂ ਕਰਦਾ ਮਾੜਾ ਮੋਟਾ, ਤੇ ਉਹਨੂੰ ਆਪਾਂ ਲੈ ਕੇ ਸਿਵਲ ਹਸਪੀਟਲ ਜਾ ਕੇ ਭਰਤੀ ਕਰਾਵਾਂਗੇ ਤਾਂ ਔਰ ਉਹਨਾਂ ਨੂੰ ਇਹ ਵਿਸ਼ਵਾਸ ਦਵਾਵਾਂਗੇ ਕਿ ਤੁਹਾਨੂੰ ਕਿਸੇ ਚੀਜ਼ ਦੀ ਹੋਰ ਲੋੜ ਹੈਗੀ ਤਾਂ ਅਸੀਂ ਦਵਾਂਗੇ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਵਾਰਡ ਵਿੱਚ ਨਹੀਂ ਵੜਨ ਦੇਵਾਂਗੇ। ਅਸੀਂ ਸਾਡੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਵਾਰਡ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਆਓ ਆਪਾਂ ਹੁਣ ਇੱਕ ਜੈਕਾਰਾ ਲਾ ਕੇ ਇਸ ਚੰਗੇ ਕੰਮ ਨੂੰ ਸ਼ੁਰੂ ਕਰੀਏ। ਬੋਲੇ ਸੋ ਨਿਹਾਲ, ਜੈਕਾਰਾ ਵੀਰ ਬਜਰੰਗੇ। ਅਸੀਂ ਹੁਣ ਆਪਣੇ ਦੇਸ਼ ਦੇ ਰਾਸ਼ਟਰਗਾਨ ਦੇ ਸਨਮਾਨ ਦੇ ਵਿੱਚ ਖੜੇ ਹੋ ਕੇ ਰਾਸ਼ਟਰਗਾਨ ਗਾਵਾਂਗੇ।